ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਜਿਹੜੇ ਹੈਗੇ ਆ ਉਹਨਾਂ ਤੇ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਔਰ ਅੱਜ ਉਪਕਾਰ ਨਗਰ ਦੇ ਵਿੱਚ ਵੀ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਕੁਲਵੰਤ ਸਹੋਤਾ ਨਾਮ ਦਾ ਸ਼ਖਸ ਹੈ ਜਿਹਦੇ ਤੇ 5 ਤੋਂ 6 ਮਾਮਲੇ ਦਰਜ ਹੈਗੇ ਨੇ ਔਰ ਉਹਦੇ ਘਰ ਦੇ ਉੱਤੇ ਅੱਜ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹ ਨਸ਼ੇ ਦੀ ਕਮਾਈ ਤੋਂ ਮਕਾਨ ਦੀ ਉਸਾਰੀ ਕੀਤੀ ਗਈ ਹੈ, ਜਿਹਦੇ ਕਰਕੇ ਇਸ ਦੀ ਜਿਹੜੀ ਇਨਕਰੋਚਮੈਂਟ ਜਿਹੜੀ ਸੀਗੀ ਉਹ ਕੀਤੀ ਗਈ ਸੀਗੀ। ਹੁਣ ਨਗਰ ਨਿਗਮ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ 2010 ਦੇ ਵਿੱਚ ਕੁਲਵੰਤ ਸਹੋਤਾ ਉਰਫ ਸੰਨੀ ਕੱਟਾ, ਇਹਦੇ ਉੱਤੇ ਕਤਲ ਦਾ ਮਾਮਲਾ ਵੀ ਦਰਜ ਹੈ ਤੇ ਇਸ ਵੇਲੇ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲਿਆਂਦੀ ਗਈ ਹੈ। ਕਿਸ ਤਰ੍ਹਾਂ ਦੇ ਨਾਲ ਜਿਹੜੀ ਕੋਠੀ ਹੈਗੀ ਆ ਉਪਕਾਰ ਨਗਰ ਦੇ ਵਿੱਚ ਉਸ ਨੂੰ ਢਹਿ ਢੇਰੀ ਕੀਤਾ ਜਾ ਰਿਹਾ, ਉਸ ਦੇ ਉੱਤੇ ਕਾਰਵਾਈ ਜਿਹੜੀ ਹੈਗੀ ਆ ਪੰਜਾਬ ਪੁਲਿਸ ਤੇ ਕਾਰਪੋਰੇਸ਼ਨ Jalandhar ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਿਹੜੇ ਲੋਕ ਸੀਗੇ ਇਸ ਇਲਾਕੇ ਦੇ ਉਹ ਵੀ ਤੰਗ ਪਰੇਸ਼ਾਨ ਸੀਗੇ ਕਿਉਂਕਿ ਲਗਾਤਾਰ ਇਸ ਇਲਾਕੇ ਦੇ ਵਿੱਚ ਨਸ਼ਾ ਸੇਵਨ ਕਰਨ ਵਾਲਿਆਂ ਦਾ ਤਾਂਤਾ ਜਿਹੜਾ ਸੀਗਾ ਉਹ ਲੱਗਿਆ ਰਹਿੰਦਾ ਸੀਗਾ। ਉਹ ਇੱਥੇ ਲਗਾਤਾਰ ਨਸ਼ਾ ਲੈਣ ਵਾਸਤੇ ਇਸ ਘਰ ਦਾ ਰੁਖ ਕਰਦੇ ਸੀਗੇ ਤੇ ਅੱਜ ਇਹਨੂੰ ਕੱਲ੍ਹ ਦੇ ਦਿਹਾੜੇ ਨੋਟਿਸ ਜਾਰੀ ਕੀਤਾ ਗਿਆ ਸੀ। ਨੋਟਿਸ ਜਾਰੀ ਕਰਨ ਤੋਂ ਬਾਅਦ ਅੱਜ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਔਰ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ Dainik Savera ਟੀਵੀ ਦੇ ਉੱਤੇ ਕਿ ਜਿੱਥੇ ਕੁਲਵੰਤ ਸਹੋਤਾ ਜਿਹੜਾ ਹੈਗਾ ਉਸ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਨੇ ਉਪਕਾਰ ਨਗਰ ਦੀਆਂ ਜਿੱਥੇ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਦੱਸਿਆ ਜਾ ਰਿਹਾ 5 ਤੋਂ 6 ਮਾਮਲੇ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ ਉਹ ਇਹਦੇ ਉੱਤੇ ਦਰਜ ਹੈਗੇ ਨੇ ਤੇ 2010 ਦੇ ਵਿੱਚ ਇੱਕ ਕਤਲ ਦਾ ਮਾਮਲਾ ਵੀ ਇਹਦੇ ਉੱਤੇ ਦਰਜ ਹੈਗਾ। ਕੁਲਵੰਤ ਸਹੋਤਾ ਉਰਫ ਸੰਨੀ ਕੱਟਾ ਨਾਮ ਦੱਸਿਆ ਜਾ ਰਿਹਾ ਔਰ ਵਾਰਨਿੰਗ ਦਿੱਤੀ ਗਈ ਸੀ ਕਈ ਵਾਰੀ ਔਰ ਵਾਰਨਿੰਗ ਦੇਣ ਤੋਂ ਬਾਅਦ ਅੱਜ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ। ਸਰ, ਕਿਵੇਂ ਦੇਖਦੇ ਹੋ ਇਹ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ?
ਇਹ ਨਗਰ ਨਿਗਮ Jalandhar ਵੱਲੋਂ ਸਾਨੂੰ ਅੱਜ ਇਤਲਾਹ ਮਿਲੀ ਸੀਗੀ ਇਹ ਜਿਹੜੀ ਹੈਗੀ ਹੈ ਡੈਮੋਲੀਸ਼ਨ ਵਾਸਤੇ, ਤੇ ਜਿਹੜਾ ਇਹ ਬੰਦਾ ਹੈਗਾ ਉਪਕਾਰ ਨਗਰ ਵਿਖੇ ਕੀਤੀ ਜਾ ਰਹੀ ਹੈ। ਤੇ ਇਹ ਬੰਦਾ ਜਿਹੜਾ ਇਹਨਾਂ ਨੇ ਆਇਡੈਂਟੀਫਾਈ ਕੀਤਾ, ਜਿਹੜਾ ਵਿਅਕਤੀ, ਇਹਦਾ ਪੁਲਿਸ ਰਿਕਾਰਡ ਚੈੱਕ ਕੀਤਾ ਗਿਆ, ਇਹਦਾ ਨਾਮ ਕੁਲਵੰਤ ਸਹੋਤਾ ਹੈਗਾ। ਇੱਥੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਕਿ ਇਹਦੇ ਖਿਲਾਫ NDPS ਦੇ ਤਹਿਤ 5 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ 4 ਕਮਿਸ਼ਨਰੇਟ ਦੇ ਤੇ 1 ਦਿਹਾਤੀ ਵਿਖੇ ਦਰਜ ਨੇ।
ਤੇ ਹੁਣ ਬੰਦਾ ਕਿੱਥੇ ਹੈ?
ਇਹ ਹਲੇ ਬੇਲ ਤੇ ਹੈ।
ਅੱਛਾ ਸਰ, 2010 ਦੇ ਵਿੱਚ ਇੱਥੇ ਕਤਲ ਦਾ ਮਾਮਲਾ ਵੀ ਦਰਜ ਹੈਗਾ?
ਬੇਲ ਤੇ। ਨਹੀਂ, ਇਹਦੇ ਬਾਰੇ ਸਾਨੂੰ ਜਾਣਕਾਰੀ ਹੈ। 2018 ਤੋਂ ਇਹਦੇ ਤੇ ਐਨਡੀਪੀਐਸ ਦਾ ਪਹਿਲਾ ਮੁਕੱਦਮਾ ਸੀਗਾ ਤੇ ਰੀਸੈਂਟ ਮੁਕੱਦਮਾ ਇਹਦੇ ਤੇ 2025 ਵਿਖੇ ਵੀ ਦਰਜ ਹੈ।
ਕੁੱਲ ਕੁੱਲ ਕਿੰਨੇ ਮਾਮਲੇ ਹੈਗੇ?
ਐਨਡੀਪੀਐਸ ਦੇ ਇਹਦੇ ਕੋਲ ਕੁੱਲ ਜੀ ਪੰਜ ਮੁਕੱਦਮੇ, ਪੰਜ ਮੁਕੱਦਮੇ।
ਕਾਰਵਾਈ ਜਿਹੜੀ ਇਲੀਗਲ ਅਕਰੋਚਮੈਂਟ ਹੈ?
ਇਹ ਇਲੀਗਲ ਇਨਕਰੋਚਮੈਂਟ ਜੀ, ਸਾਨੂੰ ਨਗਰ ਨਿਗਮ ਵੱਲੋਂ ਪੱਤਰ ਆਇਆ ਸੀਗਾ, ਜਿਹਦੇ ਤਹਿਤ ਅੱਜ ਅਜੀਜ਼ ਨੂੰ ਪੁਲਿਸ ਸੁਰੱਖਿਆ ਮੁਹੱਈਆ ਕਰਵਾ ਰਹੇ ਹਾਂ।
ਇਸ ਨੂੰ ਯੁੱਧ ਨਸ਼ੇ ਵਿਰੁੱਧ ਗਿਣ ਸਕਦੇ ਕਿ ਨਹੀਂ ਗਿਣ ਸਕਦੇ?
ਇਹਨੂੰ ਗਿਣਿਆ ਜਾ ਸਕਦਾ, ਕਿਉਂਕਿ ਇਹ ਜਿਹੜਾ ਬੰਦਾ ਸੀ, ਉਹ ਵੀ ਦੱਸ ਰਹੇ ਕਿ ਇਹਦੇ ਖਿਲਾਫ ਜਿਹੜੇ ਪੰਜ ਮੁਕੱਦਮੇ ਨੇ ਐਨਡੀਪੀਐਸ ਦੇ ਦਰਜ ਨੇ। ਰੀਸੈਂਟ ਮੁਕੱਦਮਾ 21/4/25 ਦਾ ਹੀ ਹੈਗਾ। ਹੁਣ ਇਹ ਬੰਦਾ ਬੇਲ ਤੇ।
ਬੇਲ ਤੇ ਆ ਵਿਅਕਤੀ?
ਹਾਂਜੀ, ਹੁਣ ਬੰਦਾ ਬੇਲ ਤੇ।
ਬਿਲਕੁਲ, ਪੰਜ ਮਾਮਲੇ ਦਰਜ ਹੈਗੇ ਨੇ ਔਰ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਹੈਗੇ, ਉਹਨਾਂ ਨੂੰ ਅਕਸਰ ਕਿਵੇਂ ਦੇਖਦੇ ਹੋ, ਇਲੀਗਲ ਅਕਰੋਚਮੈਂਟ ਆ, ਨਸ਼ਾ ਦੇ ਵਿਰੁੱਧ ਜਿਹੜੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ?
ਹਾਂਜੀ, ਇਹ ਜਿਵੇਂ ਲੜੀਵਾਰ ਆਪਾਂ ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤੇ ਹੋਏ ਆ ਤੇ ਆਇਡੈਂਟੀਫਾਈ ਕਰਕੇ ਟਾਈਮ ਦੇ ਟਾਈਮ ਇਹਨਾਂ ਦੇ ਜੋ ਵੀ ਇਹਨਾਂ ਦੀ ਵਾਇਲੇਸ਼ਨ ਕੀਤੀ ਹੋਈ ਉਹਨਾਂ ਤੇ ਕਾਰਵਾਈ ਕਰ ਰਹੇ।
ਕਿੰਨੀ ਜਗ੍ਹਾ ਇਹਨਾਂ ਨੇ ਇਲੀਗਲ ਅਕਰੋਚਮੈਂਟ ਕੀਤੀ ਹੈ?
ਇਹਨਾਂ ਦੀ ਜਿਹੜੀ ਸੜਕ ਦੇ ਉੱਪਰ 2.5 ਤੋਂ 3 ਫੁੱਟ ਦਾ ਵਾਧਰਾ ਹੈਗਾ ਤੇ ਪੂਰੇ ਜੋ ਪੌੜੀਆਂ ਬਣਾਈਆਂ ਹੋਈਆਂ ਨੇ, ਇਹ ਸੜਕ ਦੇ ਵਿੱਚ ਇਨਕਰੋਚਮੈਂਟ ਹੈ, ਪਲੱਸ ਜੋ ਹਾਊਸ ਲਾਈਨ ਦੀ ਹੈਗੀ।
ਹੋਰ ਵੀ ਕੋਈ ਆਇਡੈਂਟੀਫਾਈ ਕੀਤੇ ਏਰੀਏ?
ਹਾਂਜੀ, ਇਸ ਤਰ੍ਹਾਂ ਦੇ ਹੈਗੇ ਆ ਜੀ, ਤਕਰੀਬਨ 35 ਤੋਂ 40 ਦੇ ਕੇਸ ਹੈਗੇ ਆ ਤੇ ਉਹਨਾਂ ਤੇ 4 ਤੇ 5 ਤੇ ਅਸੀਂ ਕਾਰਵਾਈ ਕਰ ਚੁੱਕੇ ਹਾਂ ਤੇ ਟਾਈਮ ਟੂ ਟਾਈਮ ਇਹਨਾਂ ਤੇ ਕਰਦੇ ਰਹੇ।
ਤਾਂ ਬਿਲਕੁਲ 30, 35 ਤੋਂ 40 ਹੋਰ ਮਾਮਲੇ ਵੀ ਹੈਗੇ ਜਿਹੜੇ ਆਇਡੈਂਟੀਫਾਈ ਕੀਤੇ ਹੋਏ ਨੇ ਔਰ ਲਗਾਤਾਰ ਇਹ ਜਿਹੜੀ ਕਾਰਵਾਈ ਅਮਲ 'ਚ ਪੰਜਾਬ ਪੁਲਿਸ ਤੇ ਜਲੰਧਰ ਕਾਰਪੋਰੇਸ਼ਨ ਵੱਲੋਂ ਲਿਆਂਦੀ ਗਈ ਹੈ ਔਰ ਲਗਾਤਾਰ ਇਹ ਕਾਰਵਾਈ ਪੰਜਾਬ ਦੇ ਵਿੱਚ ਅਲੱਗ-ਅਲੱਗ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਅੱਜ ਸੰਨੀ ਕੱਟਾ, ਪੂਰਾ ਨਾਮ ਕੁਲਵੰਤ ਸਹੋਤਾ, ਜਿਹਦੇ ਘਰ ਦੇ ਉੱਤੇ ਅੱਜ ਕਾਰਵਾਈ ਕੀਤੀ ਗਈ ਹੈ। ਨੋਟਿਸ ਦਿੱਤੇ ਗਏ ਸੀਗੇ, ਪਰ ਨੋਟਿਸ ਦੇਣ ਤੋਂ ਬਾਅਦ ਵੀ ਜਿਹੜੀ ਅੱਜ ਕਾਰਵਾਈ, ਜਿਹੜਾ ਫੁੱਟਰੈਸਟ ਹੈਗਾ, ਬਾਹਰ ਪੌੜੀਆਂ ਦਾ ਵਾਧਾ ਕੀਤਾ ਹੋਇਆ, ਉਸ ਨੂੰ ਤੋੜਿਆ ਜਾ ਰਿਹਾ। ਨਾਲ ਦੀ ਨਾਲ ਜਿਹੜਾ ਉੱਪਰ 2.5 ਫੁੱਟ ਦਾ ਵਾਧਾ ਹੈਗਾ, ਉਸ ਨੂੰ ਤੋੜਨ ਦੀ ਜਿਹੜੀ ਕਵਾਇਦ ਜਿਹੜੀ ਹੈਗੀ ਆ, ਉਹ ਅੱਜ ਕੀਤੀ ਜਾ ਰਹੀ ਹੈ। ਤੇ ਲਗਾਤਾਰ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਨਵੀਂ ਤੇ ਤਾਜ਼ਾ ਅਪਡੇਟ ਲਈ ਜੁੜੇ ਰਹੋ Dainik Savera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।